ਮਾਸਟਰਪਿੰਡ ਕੋਟਲੀ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਬਸ ਸਟੈਂਡ ਤੇ ਨੌਜਵਾਨ ਨੂੰ ਸ਼ਰੀਆਬ ਗੋਲੀਬਾਰ ਕੇ ਮੌਤੇ ਕੱਟ ਉਤਾਰ ਦਿੱਤਾ ਗਿਆ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਦੱਸੀ ਜਾ ਰਿਹਾ ਹੈ ਨੌਜਵਾਨ ਦੀ ਪਛਾਣ 26 ਸਾਲਾ ਕੁਨਵਿੰਦਰ ਸਿੰਘ ਵਜੋਂ ਹੋਈ ਹੈ ਪੁਲਿਸ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਿਆ ਜਿਸ ਹਿਸਾਬ ਦੇ ਨਾਲ ਦਿਨ ਦੇ ਹੜੇ ਜਿਹੀਆਂ ਵਾਰਦਾਤਾਂ ਦੇ ਵਿੱਚ ਦਿਨੋਂ ਦਿਨ ਇਜ਼ਾਫਾ ਹੁੰਦਾ ਹੈ ਨਸਿਰ ਆ ਰਿਹਾ ਤਾਂ ਬਿਹਤ ਗੰਭੀਰ ਚਿੰਤਾ ਦਾ ਵਿਸ਼ਾ ਇਸ ਕਲ ਕਰਕੇ ਬਣਿਆ ਹੋਇਆ ਹੈ ਕਿਉਂਕਿ ਕਾਫੀ ਥਾਵਾਂ ਤੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ ਸ਼੍ਰੀਆਬ ਗੋਲੀਆਂ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ ਤਾਜ਼ਾ ਮਾਮਲਾ ਮਾਨਸਿਪਿਤ ਪਿੰਡ ਕੂਟਲੀ ਤੋਂ ਸਾਹਮਣੇ ਆਇਆ ਜਿੱਥੇ ਨੌਜਵਾਨ ਦਾ ਕਤਲ ਕੀਤਾ ਗਿਆ ਗੋਲੀਆਂ ਮਾਰੀਆਂ ਗਿਆ ਨੇ ਬੱਸ ਸਟੈਂਡ ਤੇ ਸ਼੍ਰੀਆਬ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਜਿਸ ਦੇ ਮੱਦੇ ਨਜ਼ਰ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਨੌਜਵਾਨ ਦੀ ਪਛਾਣ 26 ਸਾਲਾ ਕੁਲਵਿੰਦਰ ਸਿੰਘ ਵਜੋਂ ਹੋਈ ਹੈ ਉਧਰ ਪੁਲਿਸ ਮੌਕੇ ਤੇ ਪਹੁੰਚੀ ਹੈ ਤਫ਼ਤੀਸ਼ ਕੀਤੀ ਜਾ ਰਹੀ ਹੈ ਵਕ ਵਕ ਥਾਂ ਤੋਂ ਵੀ ਅਜਹੀਆਂ ਜਿਹੜੀਆਂ ਨੇ ਤਸਵੀਰਾਂ ਉਹ ਸਾਹਮਣੇ ਆ ਰਹੇ ਨੇ ਫੋਨ ਲਾਈਟ ਤੇ ਬਰੇਸ਼ੋਗੀ ਕੁਲਦੀਪ ਧਾਲੇਵਾਲ ਜੁੜੇ ਨੇ ਕੁਲਦੀਪ ਕੀ ਕੋਈ ਜਾਣਕਾਰੀ ਹੈ ਸ਼ਰੀਆਮ ਨੌਜਵਾਨ ਦਾ ਗੋੜਿਆ ਮਾਰ ਕੇ ਕਤਲ ਕਰ ਦਿੱਤਾ ਗਿਆ ਕੀ ਕੁਝ ਹੁਣ ਕਾਰਵਾਈ ਕੀਤੀ ਹੈ ਪੁਲਿਸ ਨੇ ਫਿਰ ਤਾਂ ਦੇਖੋ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟੜੀ ਕਲਾ ਵਿੱਚ ਅੱਜ ਸਵੇਰੇ ਸਵੇਰੇ ਬਹੁਤ ਹੀ ਜਿਹੜੀ ਮੰਦ ਭਾਜੀ ਘਟਨਾ ਹੋਈ ਹੈ ਪਿੰਡ ਦੇ ਵਿੱਚ ਇੱਕ ਨੌਜਵਾਨ ਨੂੰ ਬੱਸ ਸਟੈਂਡ ਤੇ ਖੜੇ ਹੋਏ ਪਿੰਡ ਦੇ ਹੀ ਕਿਸੇ ਨੌਜਵਾਨ ਵੱਲੋਂ ਗੋਲੀ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ ਉਸ ਨੌਜਵਾਨ ਦੀ ਨੌਜਵਾਨ ਦਾ ਨਾਮ ਕੁਲਵਿੰਦਰ ਸਿੰਘ ਕਿੰਦਾ ਵਜੋ ਇਸ ਦੀ ਪਛਾਣ ਹੋਈ ਹੈ 26 ਸਾਲ ਦੇ ਕਰੀਬ ਇਸ ਨੌਜਵਾਨ ਦੀ ਉਮਰ ਹੈ ਇਨ੍ਹਾਂ ਦੀ ਪਿੰਡ ਦੇ ਵਿੱਚ ਇਹੀ ਜਿਹੜੀ ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜਿਸ ਨੂੰ ਲੈ ਕੇ ਇਨ੍ਹਾਂ ਦੀ ਜਿਹੜੀ ਕਾਫੀ ਲੰਬੇ ਸਮੇਂ ਤੋਂ ਤਕਰਾਰਬਾਜ਼ੀ ਹੈ ਜਿਹੜੀ ਉਹ ਚੱਲ ਰਹੀ ਸੀ ਬੇਸ਼ੱਕ ਕਾਫੀ ਵਾਰ ਇਨ੍ਹਾਂ ਦਾ ਜਿਹੜਾ ਪਿੰਡ ਦੇ ਕੁਝ ਲੋਕਾਂ ਨੇ ਸਮਝੌਤਾ ਕਰਵਾਉਣ ਦੀ ਵੀ ਗੱਲ ਹੋਈ ਸੀ ਆਪਸੀ ਜੋ ਨੌਜਵਾਨਾਂ ਵਿੱਚ ਸਮਝੋਤਾ ਹੋਣ ਦੀ ਵੀ ਜਿਹੜੀ ਗੱਲ ਹੋਈ ਸੀ ਪਰ ਕਿੱਥੇ ਸਿਰੇ ਨਹੀਂ ਲੱਗੇ ਪਰ ਇਹਨਾਂ ਦੀ ਤਕਰਾਰਬਾਜ਼ੀ ਲਗਾਤਾਰ ਰਹੀ ਸੀ ਕੁਲਵਿੰਦਰ ਕਿੰਦਾ ਜਿਹੜਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਜਿਸ ਦੀ ਅੱਜ ਸਵੇਰੇ ਕਰੀਬ 7-8 ਵਜੇ ਦੇ ਕਰੀਬ ਜਿਹੜੀ ਉਸ ਦੀ ਗੋਲੀ ਮਾਰ ਕੇ ਜਿਹੜੀ ਪਿੰਡ ਦੇ ਹੀ ਨੌਜਵਾਨ ਵੱਲੋਂ ਹੱਤਿਆ ਕਰ ਦਿੱਤੀ ਹੈ ਉਸ ਤੋਂ ਬਾਅਦ ਪਿੰਡ ਦੇ ਵਿੱਚ ਜਿਹੜਾ ਮਾਹੌਲ ਹੈ ਬਹੁਤ ਹੀ ਤਣਾਅਪੂਰਨ ਬਣਿਆ ਹੋਇਆਗਾ Laash ਅਜੇ ਵੀ ਸੜਕ ਤੇ ਉਸੇ ਜਗ੍ਹਾ ਤੇ ਮੌਜੂਦ ਹੈ ਪੁਲਿਸ ਪਾਰਟੀ ਜਿਹੜੀ ਉਹ ਪਹੁੰਚ ਚੁੱਕੀ ਹੈ ਤਾਂ ਪਿੰਡ ਦੇ ਲੋਕਾਂ ਵੱਲੋਂ ਜੋ ਪਰਿਵਾਰਕ ਮੈਂਬਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਗੋਲੀ ਮਾਰਨ ਵਾਲੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਉਸ ਤੋਂ ਬਾਅਦ ਹੀ Laash ਨੂੰ ਜਿਹੜਾ ਹਸਪਤਾਲ ਭੇਜਣ ਦੀ ਜਿੱਚ ਪ੍ਰਕਿਰਿਆ ਕੀ ਅੱਗੇ ਸ਼ੁਰੂ ਕਰਵਾਈ ਜਾਵੇਗੀ ਕਾ ਗੁਲਦੀਪ ਜਿਸ ਹਿਸਾਬ ਦੇ ਨਾਲ ਸ਼ਰੀਆਬ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਪੁਲਿਸ ਨੇ ਹੁਣ ਤੱਕ ਕੀ ਕੁਝ ਕਾਰਵਾਈ ਕੀਤੀ ਹੈ ਕਿ ਕਿਸੇ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਇਸ ਪੂਰੇ ਮਾਮਲੇ ਦੇ ਵਿੱਚ ਦੇਖੋ ਗੁਰਪ੍ਰੀਤਾ ਅਜੇ ਤੱਕ ਪੁਲਿਸ ਉੱਥੇ ਪਿੰਡ ਦੇ ਵਿੱਚ ਪਹੁੰਚੀ ਹੋਈ ਆ ਲਾਸ਼ ਉਸੇ ਜਗ੍ਹਾ ਤੇ ਮੌਜੂਦ ਆ ਪਿੰਡ ਦੇ ਲੋਕਾਂ ਵੱਲੋਂ ਜਿਹੜੀ ਪਰਿਵਾਰਕ ਮੈਂਬਰਾਂ ਲੋਕ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜਿਹੜੀਆਂ ਆਪਣੀਆਂ ਟੀਮਾਂ ਨੇ ਉਹ ਬਣਾ ਲਈਆਂ ਗਈਆਂ ਨੇ ਤਾਂ ਕਿ ਉਹਨਾਂ ਨੂੰ ਜਿਹੜੇ ਕਤਲ ਕਰਨ ਵਾਲੇ ਵਿਅਕਤੀ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਜਿਹੜਾ ਇਸ ਪਿੰਡ ਦੇ ਵਿੱਚ ਇਸ ਤੋਂ ਪਹਿਲਾਂ ਵੀ ਇੱਕ ਅਜਿਹੀ ਹੀ ਘਟਨਾ ਵਾਪਰੀ ਸੀ ਇੱਕ ਛੋਟੇ ਜਿਹੇ ਬੱਚੇ ਨੂੰ ਕਿਸੇ ਰੰਦੇਸ਼ ਦੇ ਚੱਲਦਿਆਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਕਿਸੇ ਪਿੰਡ ਦੇ ਵਿਅਕਤੀਆਂ ਵੱਲੋਂ ਹੀ ਤਾਂ ਇਸ ਪਿੰਡ ਦੇ ਵਿੱਚ ਜਿਹੜੀਆਂ ਅਜਿਹੀਆਂ ਪਿੰਡਾਂ ਦੇ ਵਿੱਚ ਲਗਾਤਾਰ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਵੀ ਪਿੰਡ ਦੇ ਲੋਕਾਂ 'ਚ ਬਹੁਤ ਜਿਹੜਾ ਮਾਹੌਲ ਹੈ ਤਣਾਅਪੂਰਨ ਬਣਿਆ ਹੋਇਆ ਪਿੰਡ ਦੇ ਲੋਕ ਕਾਫੀ ਸਹਮੇ ਹੋਏ ਨੇ ਪੁਰਸ پارٹی ਮੌਕੇ ਤੇ ਜਿੰਨੀਆਂ ਪਹੁੰਚੀ ਹੋਈ ਆ ਟੀਮਾਂ ਬਣਾ ਲਈਆਂ ਜਿੰਨੀਆਂ ਨੇ ਤਾਂ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾ ਸਕੇ ਜੀ ਅਛਾ ਕਲਿਪ ਸਵੇਰ ਦਾ ਜਿਹੜਾ ਕਤਲ ਹੋਇਆ ਹੈ ਲੇਕਿਨ ਹੁਣ ਤੱਕ ਇਹ ਕੋਈ ਕਨਫਰਮੇਸ਼ਨ ਹੋਈ ਹੈ ਕੋਈ ਜਾਣਕਾਰੀ ਮਿਲੀ ਹੈ ਕਿ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਨੇ ਉਹ ਲਾਇਸੈਂਸੀ ਵੈਪਨ ਸੀ ਜਾਂ ਫਿਰ ਗੈਰ ਲਾਇਸੈਂਸੀ ਸੀ ਦੇਖੋ ਗੁਰਪ੍ਰੀਤ ਅਜੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਕਿ ਪੁਲਿਸ ਉਹਨਾਂ ਵਿਅਕਤੀਆਂ ਨੂੰ ਜਦੋਂ ਗ੍ਰਿਫਤਾਰ ਕਰੇਗੀ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਜਿਹੜਾ ਇਹ ਵੈਪਨ ਸੀ ਉਹਨਾਂ ਕੋਲ ਲਾਇਸੈਂਸੀ ਸੀ ਜਾਂ ਕਿਸ ਤਰ੍ਹਾਂ ਦਾ ਸੀਗਾ ਅਜੇ ਇਸ ਬਾਰੇ ਜਿਹੜਾ ਅਸੀਂ ਕੁਝ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ ਕਰ ਸਕਦੇ ਤਾਂ ਮੌਕੇ ਤੇ ਪੁਲਿਸ ਅਧਿਕਾਰੀਆਂ ਨਾਲ ਕੀ ਕੁਝ ਕਹਿਣਾ ਉਹਨਾਂ ਨਾਲ ਗੱਲਬਾਤ ਹੋਈ ਹੋਣੀ ਹੈ ਤੁਹਾਡੀ ਗੁਰਪ੍ਰੀਤ ਅਜੇ ਪੁਲਿਸ ਪਾਰਟੀ ਇਸ ਮਾਮਲੇ ਨੂੰ ਮਾਮਲੇ ਦੇ ਵਿੱਚ ਉਲਝੀ ਹੋਈ ਆ ਪੁਲਿਸ ਦੇ ਕਿਸੇ ਵੀ ਅਧਿਕਾਰੀ ਨੇ ਅਜੇ ਤੱਕ ਆਪਣਾ ਕੋਈ ਵੀ ਜਿਹੜਾ ਬਿਆਨ ਨਹੀਂ ਦਿੱਤਾ ਕਿਉਂਕਿ Laash ਹੈ ਜਿਹੜੀ ਅਜੇ ਸੜਕ ਦੇ ਉੱਪਰ ਮੌਜੂਦ ਆ ਪਈ ਹੋਈ ਆ ਪਰਿਵਾਰਕ ਮੈਂਬਰਾਂ ਦਾ ਜਿਹੜਾ ਦੋਸ਼ ਆ ਉਹਨਾਂ ਨੇ ਕਿਹਾ ਕਿ ਵੀ Laash ਨੂੰ ਫਿਰ ਹੀ ਹਸਪਤਾਲ ਭੇਜਿਆ ਜਾਵੇਗਾ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਪੁਲਿਸ ਪਾਰਟੀ ਪਹੁੰਚੀ ਹੋਈ ਆ ਪਰਿਵਾਰ ਦੇ ਨਾਲ ਵੀ ਗੱਲਬਾਤ ਚੱਲ ਰਹੀ ਆ ਅੱਗੇ ਅਜੇ ਤੱਕ ਜਿਹੜਾ ਪੁਲਿਸ ਦੇ ਕਿਸੇ ਵੀ ਅਧਿਕਾਰੀ ਦਾ ਕੋਈ ਵੀ ਅਧਿਕਾਰਕ ਤੌਰ ਤੇ ਜਿਹੜਾ ਬਿਆਨ ਸਾਹਮਣੇ ਨਹੀਂ ਆਇਆ ਜੀ ਠੀਕ ਠੀਕ ਹੈ ਕੁਲਦੀਪ ਜੀ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਸਾਂਝ ਪਾਉਣ ਦੇ ਲਈ ਤਾਂ ਸ਼ਿਰਾਮ ਜਿਹੜਾ ਗੋਲੀ ਬਾਰ ਕੇ ਨੌਸ਼ਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਪੁਲਿਸ ਮੌਕੇ ਤੇ ਪਹੁੰਚੀ ਤੇ ਤਫ਼ਤੀਸ਼ ਚੱਲ ਰਹੀ ਹੈ